ਆਪਾਂ ਭਾਈਚਾਰਾ ਇੱਥੇ ਕਿਸੇ ਦਾ ਭਾਈਚਾਰਾ ਥੋੜੀ ਖਰਾਬ ਕਰਨਾ ਹੈ।
ਸਰ ਇਹ ਮੇਰਾ 20 ਸਾਲ ਪੁਰਾਣਾ ਦੋਸਤ ਆ ਇਕੱਠੇ ਪੜੇ ਵੀਡੀਓ ਦੇਖੋਗੇ ਤੁਸੀਂ
ਹਾਂ ਕਿਉਂ ਇਹਨੂੰ ਧੱਕੇ ਮਾਰੇ
ਪਕੜ ਬਾਈ ਪਿੱਛੇ
ਹੈਲੋ ਮਨੀਸ਼ ਪਿੱਛੇ
ਓ ਯਾਰ ਥੋੜੀ ਰਮਨ ਤੂੰ ਮੇਰੇ ਨਾਲ ਪੜਿਆ ਹੋਇਆ 20 ਸਾਲ ਅਸੀਂ ਕਾਂਗਰਸ ਨਾਲ ਚੱਲੇ ਆ ਜੇ ਤੂੰ
30 40 ਬੰਦੇ ਲੈ ਕੇ ਆਏ ਨੇ ਅੰਦਰ ਕੁਛ ਨਹੀਂ
ਨਹੀਂ ਨਹੀਂ
ਗੱਲ ਮੇਰੇ ਨਾਲ ਅੱਖਾਂ 'ਚ
ਚੱਲੇ
hello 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 ਇੱਕ ਮਿੰਟ ਜਸਟ ਵੇਟ ਵੇਟ
ਅੱਖਾਂ ਦੇਖ ਹਾਂ I am
ਇਹਨਾਂ ਦੇ ਐਮ
ਨਾ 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 ਟੈਲ your MLA ਨਾ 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 tell your MLA not to behave ਅਸੀਂ ਹਰ ਬੂਥ ਤੇ ਜਾਂਦੇ ਹਾਂ ਕਿ ਹਰੇਕ ਨੂੰ ਮਿਲ ਕੇ ਆਉਣਾ ਹੈ।
ਵੇਟਿੰਗ ਫॉर you ਪਰ ਇਹ ਮੇਰੀ ਵੀ ਗੱਲ ਸੁਣੋ ਸਰ ਅਸੀਂ ਵੀ ਮੈਂ ਤੁਹਾਡੇ ਕੋਲ ਕਿਉਂ ਆਇਆ ਕਿਉਂਕਿ ਮੈਂ ਵੀ ਆਪਣੇ ਮੇਰਾ ਦੋਸਤ ਆ 20 ਸਾਲ ਤੋਂ ਮੈਨੂੰ ਕਹਿ ਰਿਹਾ
ਸਰ ਥੋੜਾ
ਭਾਜੀ ਇਹਨੇ ਦੋਸਤੀ ਰੱਖੀ ਨਹੀਂ ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਤੋਂ ਅੰਦਰੋਂ ਕਢਾਇਆ 50 ਬੰਦੇ ਲੈ ਕੇ।
50 ਬੰਦੇ ਲੈ ਕੇ ਆਇਆ ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਆਪਣੀ ਵੀਡੀਓ ਕੱਢੋ ਤੁਸੀਂ
ਉਹ ਸਰ ਵੀ ਵੀਡੀਓ ਦੇਖ ਲਓ ਬਾਊ ਜੀ ਆਪਣੀਆਂ ਤੁਸੀਂ ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਪੱਪੀ ਆਇਆ ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ ਇਹ ਲੈ ਇਹਨਾਂ ਨੇ ਬੁਲਾਇਆ ਹਾਂਜੀ
ਗੱਲ ਸੁਣ ਪੱਪੀ ਨੂੰ ਕਹੀ ਔਰ ਮੈਂ ਹੁਣੇ ਕਹਿਣਾ ਹੈ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ ਮੈਂ ਆ ਜਾਊਂ but don't do that
ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ ਸਰ
ਨਹੀਂ ਇਹਨਾਂ ਨੇ
don't do that
ਤੁਸੀਂ ਡਾਇਰੈਕਟ ਕਾਲ
ਬੁਲਾਇਆ ਬੁਲਾਓ ਇਹਨਾਂ ਨੂੰ
no
ਕਰੋ ਉਹਨਾਂ ਨੂੰ
ਕੋ ਸਾਹਮਣੇ ਇਹਨਾਂ
no ਮੇਰੇ
ਤੁਸੀਂ ਸਾਨੂੰ ਨਹੀਂ ਕਹਿ ਸਕਦੇ
ਨੂੰ ਕੋ ਸਾਹਮਣੇ ਬੁਲਾਇਆ
ਬ੍ਰਦਰ ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ
ਸਰ ਤੁਸੀਂ ਮੈਨੂੰ ਰਾਈਟ ਦੇ ਰਾਈਟ ਨਹੀਂ ਆ ਤੁਹਾਡਾ ਮੈਨੂੰ
ਭਾਜੀ
ਨੋ ਬ੍ਰਦਰ
ਕਹਿਣ ਦਾ ਸਰ ਤੁਸੀਂ ਹੁਣੇ
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ ਮੈਂ ਕੋਈ ਨਹੀਂ ਮੈਂ ਨਹੀਂ ਕਿਸੇ ਨਾਲ ਲੜ ਰਿਹਾ ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ ਇਹਨੂੰ ਕੁੱਟਿਆ
ਆਮ ਪਬਲਿਕ ਸਰ ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ ਜੇ ਤੁਸੀਂ VOTING ਲੈਣ ਆਏ ਹੋ ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ ਸਰ ਸਮਾਰਟ
ਗੱਲ ਕਰਨਾ ਲੜਨਾ
ਇਹਦੇ ਉੱਤੇ ਗੱਡੀ
ਅਸੀਂ
ਉਹ ਹੈਲੋ ਮੋਂਟੀ ਠੀਕ ਹੈ ਜਿਹੜੀ ਗੱਲ ਹੈਗੀ ਹੈ
ਚੜਾ ਦੇਣੀ ਸੀ don't be too smart
ਉਹ ਮੈਨੂੰ ਇਹ ਵੀ ਭਾਜੀ
ਨਾ ਮੇਰੀ ਗੱਲ ਸੁਣ ਐ ਨਹੀਂ
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੇ ਤੁਹਾਡੇ ਕੈਂਡੀਡੇਟ
ਭਾਜੀ ਤੁਸੀਂ
ਭਾਜੀ ਆਹ ਦੇਖੋ
ਨੇ
ਸਰ ਤੁਸੀਂ ਵੀਡੀਓ
ਭਾਜੀ
don't do that ਅਸੀਂ
ਦੇਖੋ
ਐ ਯਾਰ ਤੁਸੀਂ ਗੁੰਡਾਗਰਦੀ ਕਰੋਗੇ ਐ ਨਹੀਂ ਹੋਊਗਾ
ਹਰੇਕ ਨੂੰ ਪਿਆਰ ਦੇ
ਭਾਜੀ ਐਦਾਂ ਨਹੀਂ ਹੋਣਾ ਡਾਇਰੈਕਟਲੀ
ਇਹ ਜਿਹੜੀ ਹੋਈ ਹੈ ਗੱਲ ਹੋਈ
ਐਡਾ ਐਡਾ
ਗੁੰਡਾਗਰਦੀ
ਹੈ ਯਾਰ
ਐਡਾ ਐਡਾ ਬ੍ਰਦਰ ਬ੍ਰਦਰ ਹੈਲੋ
ਦੀ ਗੱਲ ਨਾ ਕਰੋ ਅਸੀਂ ਮਹੱਲੇ ਦੇ ਆ ਕੋਈ
ਗੱਲ ਕਰ
ਅਸੀਂ ਮਹੱਲੇ
ਬਾਹਰਲੇ ਨਹੀਂ ਆ ਤੇ ਸਰ ਤੁਹਾਡੇ ਨਾਲ ਵੀ ਚੱਲੇ ਆ
ਤੇ ਮਹੱਲੇ ਨਾਲ ਆਏ ਬ੍ਰਦਰ ਤੁਸੀਂ
ਨਾ ਨਾ don't fight
20 ਸਾਲ ਚੱਲੇ ਆ
ਆਇਆ ਇਹਨੂੰ ਭਾਈ ਭਾਈ
ਸਰ ਇੱਕ ਮੱਲੇ ਦਾ ਹੀ ਆ ਸਰ ਅਸੀਂ
ਅਸੀਂ ਇਕੱਠੇ ਰਹੇ
ਮਾੜਾ ਪਿੱਛੇ ਹੋ ਜਾਓ
ਤੁਸੀਂ ਕੀ ਕੀਤਾ
ਸਰ
ਥੋੜਾ
ਅਸੀਂ ਇੱਕ ਮੱਲੇ ਦੇ
ਤੁਹਾਨੂੰ ਯਾਦ ਹੈ ਨਾ
ਜਿਹਾ ਹੋ ਗਿਆ ਠੀਕ ਹੈ
ਇੱਕ ਵਾਰ ਤੂੰ
ਅੰਦਰ ਤੋਂ
ਅਸੀਂ ਨਾਲ
ਸਰ
ਗੱਲਾਂ ਖਰਾਬ ਕਰ
ਮੈਂ ਅੰਦਰ
ਮੇਰਾ
ਉਹਨਾਂ ਨਾਲ
ਖੜਾ ਸੀ
ਗੱਲ ਤਾਂ
ਮੱਲੇ ਮੱਲੇ
ਨਹੀਂ ਨਹੀਂ ਬ੍ਰਦਰ ਤੂੰ
ਮਹੱਲੇ ਦਾ ਹੀ ਹੈ
ਐ ਮੱਲੇਦਾਰ ਨਾਲ ਤੁਸੀਂ ਯਾਰ ਸਲੂਕ
ਜਾਣ ਬੁੱਝ ਕੇ ਕਰ ਰਿਹਾ ਤੂੰ
ਆ ਮਲ ਮਲ ਮਲ
ਕਰੋਗੇ ਮੱਲੇਦਾਰੀ ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ
ਸਰ ਉਹ 20 ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ ਤੁਸੀਂ ਅੱਜ
ਸੁਣੋ ਸੁਣੋ ਯਾਰ
ਬਹੁਤ ਮਾੜਾ ਕੀਤਾ
ਉਂਗਲ
ਸਾਡਾ ਗੱਲ ਕਰ ਗੱਲ ਕਰ ਰਹੇ ਗੱਲ
ਜਿਹੜੀਆਂ ਤਿੰਨ ਗੱਡੀਆਂ ਬਾਹਰੋਂ
ਉਹ ਸਰ ਮੈਂ ਤਾਂ ਗੱਲ ਹੀ ਕਰ
ਕਰ
ਮਣੀ ਸੁਣੋ
ਰਿਹਾ
ਗੱਲ ਗੱਲ ਕਰੋ ਨਾ ਤੂੰ ਤਾਂ ਹੋਰ ਗੱਲਾਂ ਕਰੀ
ਉਹ ਹੈਲੋ ਦੇਖੋ ਬਈ ਦੇਖੋ ਬ੍ਰਦਰ ਗੱਲ ਇਹ ਹੈ ਗੱਲ ਗੱਲ ਸੁਣ ਲਓ ਪਹਿਲਾਂ ਇੱਕ ਮਿੰਟ।
ਸਰ ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ ਸਰਕਾਰ ਗੌਰ
ਮੈਂ ਮੈਂ ਤੁਹਾਨੂੰ ਵੱਡਾ ਮੇਰੀ ਲਿਸਨ ਮੈਂ ਹਰ ਹਰ
ਹਾਂਜੀ ਸਰ ਮੈਂ ਤੁਹਾਡੀ ਰਿਸਪੈਕਟ ਹੀ ਕਰ ਰਿਹਾ
ਲਓ ਭਾਜੀ ਆ ਕੁਰਸੀ ਪਿੱਛੇ ਕਰ ਦੋ
ਬੂਥ ਤੇ ਮੈਂ ਜਾਂਦਾ ਮੈਂ ਆਮ ਆਦਮੀ ਪਾਰਟੀ ਵਾਲੇ ਨੂੰ ਮਿਲਦਾ ਅਕਾਲੀ ਦਲ ਵਾਲੇ ਨੂੰ ਮਿਲਦਾ ਸਭ ਦੀ ਰਿਸਪੈਕਟ ਕਰਦਾ ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ ਸਮਝ ਗਿਆ ਨਾ ਕਿਤੇ ਕੋਈ ਰੌਲਾ ਨਹੀਂ ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ ਐ ਕੋਈ ਬਦਮਾਸ਼ ਥੋੜੀ ਹੈ ਕੋਈ ਕਰੇਗਾ ਯਾਰ ਅਸੀਂ ਤੁਹਾਡੇ ਨਾਲ ਹੈ
ਹਾਂਜੀ ਬਿਲਕੁਲ ਚੱਲ ਰਿਹਾ ਸਰ ਤੁਸੀਂ ਇੱਕ ਗੱਲ ਦੱਸੋ ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ ਤੁਸੀਂ ਮੇਰੀ ਵੀ ਸੁਣੋ ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ ਐਜ਼ ਅ ਰਾਈਟ ਤੁਸੀਂ ਵੀਡੀਓਜ਼ ਦੇਖੋ ਤੁਸੀਂ ਜਿਹੜੀਆਂ ਵੀਡੀਓ ਬਣੀਆਂ ਮੈਂ ਤੁਹਾਨੂੰ ਹੁਣੇ ਮੰਗਵਾ ਕੇ ਦਿਖਾ ਦਿੰਦਾ ਪਬਲਿਕਲੀ ਇਸ਼ੂ ਕਰ ਦਿੰਦੇ ਆ ਤੁਸੀਂ ਦੇਖ ਲਿਓ ਕਿਹਦੀ ਗਲਤੀ ਹੈ
ਚਲੋ ਦੱਸੋ ਤੁਸੀਂ ਦੱਸੋ ਹਾਂ ਦਿਖਾ ਦਿਓ ਆ ਪੂਰੀ ਇਸ਼ੂ ਮੀ ਪਰ ਬ੍ਰਦਰ ਇੱਥੇ ਨਾ ਨਾ ਮੈਂ ਤੁਹਾਨੂੰ ਦੱਸਦਾ ਤੁਸੀਂ ਆਪਸ ਵਿੱਚ ਨਾ ਲੜੋ ਇੱਥੇ
ਸਰ
ਸਰ ਨਹੀਂ ਕਰ ਰਹੇ
ਆਪਣਾ ਕੰਮ ਕਰੀਏ
ਸਰ ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਯਾਰ
ਸਰ ਸਾਡਾ ਬ੍ਰਦਰ ਹੀ ਹੈ ਅਸੀਂ ਤੇਰੇ ਨਾਲ ਤੁਰਦੇ ਸੀਗੇ ਸਾਡਾ ਯਾਰ ਦੋਸਤ ਹੈ ਭਾਜੀ
ਉਹ ਬਣੀ ਭਾਈ ਤੁਸੀਂ ਕੀਤਾ ਕੀ ਹੈ ਤੁਹਾਨੂੰ ਪਤਾ 50 ਮੁੰਡੇ ਬਾਹਰੋਂ ਬੁਲਾਏ ਭਾਜੀ ਮਹੱਲੇ ਚ ਇਹਨਾਂ ਨੇ
ਨਹੀਂ ਨਹੀਂ
ਰਮਨ ਕੈਮਰੇ ਲੱਗੇ ਆ
ਮੇਰਾ ਪੋਲਿੰਗ ਏਜੰਟ
ਆਰਾਮ ਇੱਕ
ਉੱਥੇ
ਕਿਆ ਉਹ ਖੋਲਿਆ
ਮੱਲੇ ਚ ਰਹਿੰਦੇ ਇੱਕ ਨਹੀਂ ਏਦਾਂ ਕਰਨਾ ਚਾਹੀਦਾ ਇਕੱਠੇ ਹੀ
ਤੁਸੀਂ ਇਕੱਠੇ ਰਹਿਣਾ ਹੈ।
ਉਹ ਸਰ ਇਹਨੂੰ ਪੁੱਛੋ ਇਹਦੇ ਮੂੰਹ ਤੇ ਕਹਿ ਰਿਹਾ ਵੀ ਮੈਂ ਇਹਦੇ ਨਾਲ ਕਿੰਨੀ ਦੇਰ ਚੱਲਿਆ
ਰਹਿਣਾ ਜੀ ਥੋੜਾ ਮੋਬਾਈਲ ਨੀਚੇ ਲਾ
ਇਹਨਾਂ ਨੇ ਬੁਲਾਇਆ ਦਾ ਭਰਾ ਮੌਂਟੀ ਹੈਗਾ ਉਹਨੇ ਬੁਲਾਇਆ
ਅੱਜ ਮੇਰਾ ਬ੍ਰਦਰ ਆ ਨਾ ਜੇ ਮੈਂ ਇਸ ਪਾਰਟੀ ਨਾਲ ਦੇਖੋ ਪਾਰਟੀਆਂ ਦਾ ਅਸੀਂ ਤਾਂ ਮਹੱਲੇਦਾਰ ਹੀ ਆ ਇਹਨੂੰ ਮਹੱਲੇਦਾਰੀ ਤਾਂ ਸਮਝਣੀ ਚਾਹੀਦੀ ਹੈ
ਸਰ ਅੱਜ ਇਲੈਕਸ਼ਨ ਹੈਗੇ
ਉਹ ਤੁਹਾਨੂੰ ਸਮਝਣੀ ਚਾਹੀਦੀ ਹੈ ਮੱਲੇਦਾਰੀ
ਯਾਰ ਕਮਾਲ ਆ ਉਹਦੇ ਉੱਤੇ ਗੱਡੀ ਚੜਾ ਦੇਣੀ
ਕੱਲ ਫੇਰ ਉਦਾਂ ਹੀ ਹੈ
ਉਹ ਸਾਰੇ
ਤੁਸੀਂ
ਤੁਸੀਂ ਗੱਡੀ ਚੜਾ ਰਹੇ ਹੋ ਮੇਰੇ ਤੇ।
ਗੱਡੀ ਨਹੀਂ ਚੜਾਈ ਆ ਤੁਸੀਂ ਵੀਡੀਓ
ਪੰਜਾਹ ਪੰਜਾਹ ਬੰਦੇ ਇੱਕ ਜਾਣੇ ਨੂੰ ਕਹੋਗੇ
ਤੁਸੀਂ ਵੀਡੀਓ
ਚਲੋ ਕੋਈ ਗੱਲ ਨਹੀਂ ਬ੍ਰਦਰ
ਯਾਰ
ਉਹ ਸਰ ਸਿਆਣੇ ਬੰਦੇ ਹੋ ਤੁਸੀਂ ਸਾਡੇ ਨਾਲ ਹੀ ਘੁੰਮਦੇ ਸੀ ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ ਸਾਡੇ ਨਾਲ ਹੀ ਹੁੰਦੇ ਸੀ ਤੁਸੀਂ ਹਾਂਜੀ
ਕਿਹੜੀ ਕਿਹੜੀ ਇਨਸਾਨੀਅਤ ਹੈ ਯਾਰ ਅਗਲਾ ਹੈਲੋ ਹੈਲੋ ਓ ਯਾਰ ਹੈਲੋ ਤੂੰ ਇੱਕ ਮਿੰਟ ਯਾਰ ਆਪਦੀ ਪੋਲਿੰਗ ਤੁਸੀਂ ਆਪਦੀ ਨਿਭਾਓ ਆਪਦੀ don't bother ਕਿਸੇ ਨੂੰ
ਇਹ ਸਰ ਤੇ ਰਾਈਟ ਕੀ ਆ ਸਰ ਰਾਈਟ ਇਹ ਆ ਨਾ ਜਿੰਨੇ ਵੀ ਬੰਦੇ ਆ ਹਰ ਬੰਦੇ ਦਾ ਰਾਈਟ ਆ ਪਰ ਇਹ sir ਇਹ
Right, you don't tell me the right.
ਉਹ ਰੁਕ ਜਾ ਅੰਗਰੇਜ਼
I know what is my right and what is everybody's right.
ਨਹੀਂ sir ਮੈਂ ਕਿਹਾ ਇਹ ਰਾਈਟ Sir ਹਰ ਬੰਦੇ ਦਾ ਰਾਈਟ ਆ ਨਾ ਉਹ ਕਿਸੇ ਨੂੰ ਵੀ ਵੋਟ ਪਾਵੇ
Everybody knows that ਕਿਹਦਾ ਕਿਹਦਾ ਤੇ ਉਹ ਕੋਈ ਰੋਕ ਰਿਹਾ
ਜਿਹੜੀ ਨਵੀਂ ਭਰਤੀ ਹੈ
ਨਹੀਂ ਰੋਕ ਰਿਹਾ ਨਾ
ਅਸੀਂ ਤਾਂ ਕਹਿੰਦੇ ਆ
ਨਾ ਤੇਰੀ।
ਭਾਜੀ ਇਹਨਾਂ ਲਈ 50 ਬੰਦੇ ਲੈ ਗਏ ਮੈਂ ਤਾਂ ਆਪਣੀ
ਮੈਂ ਇਹਨੂੰ ਰਮਨ ਨੂੰ ਰੋਕਿਆ ਥੋੜਾ ਜਿਹਾ
ਚਲੋ ਭਾਈ ਛੱਡੋ ਯਾਰ ਮੈਂ ਬੈਠਾ ਮੈਂ ਵੀ ਐਸੀ ਤੋਂ।
ਆਓ ਭਾਈ ਇਹਨਾਂ ਤੋਂ ਕੀ ਗੱਲ।